ਭਾਈ, ਮੇਰਾ ਨਾਮ ਹਰਵਿੰਦਰ ਸਿੰਘ ਹੈ, ਮੇਰਾ ਮੱਲੀਆਂ ਪੱਕੀਆਂ ਪਿੰਡ ਆ। ਤੇ ਮੈਂ ਸਵੇਰ ਤੋਂ ਹੀ ਦਾਣੇ ਲੈ ਕੇ ਆਇਆ ਹੋਇਆ ਤੇ ਅਜੇ ਤੱਕ ਕੋਈ ਖਾਸ ਪ੍ਰਬੰਧ ਨਹੀਂ, ਕੋਈ ਸਰਕਾਰੀ ਅਧਿਕਾਰੀ ਤੱਕ ਨਹੀਂ ਪਹੁੰਚੇ ਇੱਥੇ। ਕਿਸੇ ਨੇ ਮਤਲਬ ਆ ਕੇ ਪੁੱਛਿਆ ਨਹੀਂ ਵੀ ਕਿੱਦਾਂ ਦੀ ਖਰੀਦ ਫਰੋਖਤ ਹੋ ਰਹੀ ਆ, ਕਿੱਥੇ ਇੱਥੇ ਪਾਣੀ ਦਾ ਆ ਜਾਂ ਕੋਈ ਪ੍ਰਬੰਧ ਹੈ ਜਾਂ ਨਹੀਂ ਹੈ। ਜਾਂ ਸਰਕਾਰੀ ਪਾਣੀ ਆਂਦਾ ਆ, ਉਹ ਜਦੋਂ ਬੰਦ ਹੋ ਗਿਆ ਤਾਂ ਫਿਰ ਬਾਕੀ ਕਿੱਥੋਂ ਪੀਤਾ ਜਾਵੇਗਾ? ਕੋਈ ਹੋਰ ਕੋਈ ਇੱਥੇ ਹੈ ਹੀ ਨਹੀਂ ਕਿਸੇ ਚੀਜ਼ ਦਾ ਵੀ ਅਸੀਂ ਇਹਨਾਂ ਦੇ ਕੀ ਸੁੱਖ ਸਹੂਲਤ ਦੇਣੀ ਆ, ਕਿਸ ਤਰ੍ਹਾਂ ਨਹੀਂ ਆ। ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈ ਜੀ। ਇੱਧਰ ਤੁਸੀਂ ਆਪ ਹੀ ਚੈੱਕ ਕਰਕੇ ਦੇਖ ਲਓ, ਕੁਛ ਹੈ ਆ ਇੱਥੇ ਬੈਠਣ ਦੀ? ਕਿਸਾਨ ਕਿਤੇ ਥੱਲੇ ਬਹਿ ਰਿਹਾ ਆ, ਕਿਤੇ ਬੋਰੀਆਂ ਤੇ ਬਹਿ ਰਿਹਾ ਆ। ਹੋਰ ਇੱਥੇ ਕੋਈ ਪ੍ਰਬੰਧ ਪ੍ਰਬੰਧ ਦਾ ਕੋਈ ਖਾਸ ਪ੍ਰਬੰਧ ਦਿਖਦਾ ਨਹੀਂ ਆ। ਤੇ ਜੇ ਸਰਕਾਰ ਵੱਲੋਂ ਦੇਖਿਆ ਜਾਵੇ ਤੇ ਜਦੋਂ ਸਾਡਾ 5-6 ਘੰਟਿਆਂ 'ਚ ਤੁਲਾਈ ਨਹੀਂ ਹੋਈ ਤੇ ਸਾਨੂੰ ਪੇਮੈਂਟ ਦਾ ਕਿੱਦਾਂ 24 ਘੰਟਿਆਂ 'ਚ ਆ ਜਾਏਗੀ? ਭਾਜੀ, ਅਜੇ ਤੱਕ ਤੇ ਮੰਡੀ ਦੀ ਸਫਾਈ ਨਹੀਂ ਹੋਈ, ਦਾਣੇ ਲਾਹੁਣ ਨੂੰ ਨਹੀਂ ਸਫਾਈ ਹੋਈ ਤੇ ਪ੍ਰਬੰਧ ਕਿਹੜੇ ਹੋ ਗਏ ਆ? ਐਵੇਂ ਕਾਗਜ਼ਾਂ ਦੇ ਵਿੱਚ ਪ੍ਰਬੰਧ ਜਾਂ ਅਖਬਾਰਾਂ ਦੇ ਸੁਰਖੀਆਂ ਬਟੋਰਨ ਲਈ ਪ੍ਰਬੰਧ ਕੀਤੇ ਜੇ ਪ੍ਰਬੰਧ ਕੀਤੇ ਆ। ਇੱਥੇ ਇੱਧਰ ਮਾਰਾ ਕੈਮਰਾ ਘੁਮਾ ਕੇ ਦੇਖੋ, ਮੈਨੂੰ ਤੇ ਇਹ ਦੱਸੋ ਵੀ ਅਜੇ ਤੱਕ ਇਹਦੀ ਮੰਡੀ ਦੀ ਸਫਾਈ ਵੀ ਹੋਈ ਆ? ਹੈਂ? 1 ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਆ ਤੇ ਇੱਥੇ ਤਾਂ ਅਜੇ ਤੱਕ ਕੋਈ ਪਹੁੰਚਿਆ ਹੀ ਨਹੀਂ। ਇੱਥੇ ਕਿਹੜਾ ਅਧਿਕਾਰੀ ਆਇਆ ਜਿਹਨੇ ਦੇਖਿਆ ਵੀ ਇੱਥੇ ਮੰਡੀ ਬੋਰਡ ਦੇ ਵਿੱਚ ਸਾਫ਼ ਸਫਾਈ ਹੋਈ ਆ? ਸਫਾਈ ਦੇ ਉਤੋਂ ਇਦਾਂ ਹੀ ਦਿਖ ਰਹੇ ਆ। ਲਾਈਟਿੰਗ ਦਾ ਤੇ ਪੂਰਾ ਪ੍ਰਬੰਧ ਨਹੀਂ ਹੋਇਆ ਇਹਨਾਂ ਕੋਲ। ਠੀਕ ਹੈ, ਉਦਾਂ ਐਵੇਂ ਕਾਗਜ਼ਾਂ ਦੇ ਵਿੱਚ ਕਹੀ ਜਾਣਾ ਜੀ ਵੀ ਬੜਾ ਕੁਛ ਹੋ ਗਿਆ ਜੀ, ਬੜਾ ਕੁਛ ਹੋ ਗਿਆ, ਅਸੀਂ ਬਹੁਤ ਕੁਛ ਕਰਤਾ ਆ।
ਇਹ ਕਿਹੜੀ ਮੰਡੀ ਹੈ ਜੀ?
ਇਹ ਕਾਹਨੂੰਵਾਨ ਮੰਡੀ ਭਾਜੀ।
ਮੇਰਾ ਨਾਮ ਭਾਜੀ ਸੁਖਬੀਰ ਸਿੰਘ ਗੁੱਲੂ, ਪਿੰਡ ਬਲਗਣਾ ਤੋਂ ਆ ਤੇ ਇੱਥੇ ਆਏ ਆ, ਮਾਰਕੀਟ ਕਮੇਟੀ ਕਾਹਨੂੰਵਾਨ ਆਇਆ ਵਾਂ ਤੇ ਰਕੇਸ਼ ਕੁਮਾਰ ਰਾਜੂ ਮਾਲੀਆ ਦੀ ਮੰਡੀ ਹੈ ਜੀ। ਹਾਂਜੀ, ਹਾਂਜੀ। ਖਰੀਦ ਵਾਲਾ ਕੋਈ ਨਹੀਂ ਇੱਥੇ ਆਇਆ ਜੀ ਅਜੇ ਤੱਕ, ਨਾ ਕੋਈ ਇਹੋ ਜਿਹੀ ਗੱਲ ਨਾ ਬਾਤ ਵਾ। ਸਵੇਰ ਦੇ ਲਿਆਂਦੇ ਆ ਦਾਣੇ, ਉਹ ਡਿਆ ਵਾ ਪੱਖਾ ਲਵਾਉਣ ਡਿਆ ਵਾ, ਇੱਕ ਢੇਰੀ ਨੂੰ ਪੱਖਾ ਲੱਗਣ ਡਿਆ ਵਾ, ਕੋਈ ਵੀ ਨਹੀਂ ਇੱਥੇ ਆਇਆ। ਕੱਲ੍ਹ ਵੀ ਆਏ ਆ, ਦੱਸਦੇ ਉਹ ਸੇਖਵਾਂ, ਜਗਰੂਪ ਸਿੰਘ ਸੇਖਵਾਂ ਵੀ ਇੱਥੇ ਫੇਰਾ ਪੂਰਾ ਮਾਰ ਕੇ ਗਿਆ, ਪਰ ਕੋਈ ਅਮਲ ਨਹੀਂ ਉਹਨਾਂ ਦੇ, ਕੋਈ ਗੱਲ ਨਹੀਂ, ਵੈਸੇ ਹੀ ਇੱਕ ਟੋਟੀ ਇਹ ਗੱਲ, ਕੁਝ ਵੀ ਨਹੀਂ ਇਹ ਗੱਲਾਂ। ਸਰਕਾਰ ਐਵੇਂ ਕਹੀ ਜਾਂਦੀ ਆ ਵੀ ਆਉਂ ਕਰਦੇ ਆ, ਫਲਾਣ ਕਰਦੇ ਆ, ਇੱਥੇ ਜੀ ਪੁਖਤਾ ਪ੍ਰਬੰਧ ਵਾ, ਕੋਈ ਪ੍ਰਬੰਧ ਵੀ ਨਹੀਂ। ਵੇਖ ਲਓ ਤੁਸੀਂ, ਇਦਾਂ ਹੀ ਢੇਰ ਲੋਕੀ ਉਹ ਪੱਖਾ ਲਾਈ।